PCMS association Punjab ਦੇ ਆਵਾਹਨ ਤੇ ਅੱਜ ਸਰਕਾਰੀ ਡਾਕਟਰ ਜਿਹੜੇ ਨੇ ਉਹ 3 ਘੰਟਿਆਂ ਦੀ ਹੜਤਾਲ ਤੇ ਨੇ। ਯਾਨੀ ਕਿ ਜੇ ਗੱਲ ਕਰ ਲਈਏ ਸਰਕਾਰੀ ਹਸਪੀਟਲ ਦੀ ਤਾਂ ਜਿਹੜੀ ਸਵੇਰੇ 8 ਵਜੇ ਤੋਂ ਲੈ ਕੇ ਬਾਅਦ ਦੁਪਹਿਰ 2 ਵਜੇ ਤੱਕ OPD ਲੱਗਦੀ ਹੈ, ਉਹ OPD ਹੁਣ 11 ਤੋਂ 2 ਵਜੇ ਤੱਕ ਲੱਗੇਗੀ। 8 ਤੋਂ 11 ਵਜੇ ਤੱਕ ਜਿਹੜੀ ਕਿ 3 ਘੰਟੇ ਦੀ ਜਿਹੜੀ ਕਿ ਡਾਕਟਰਾਂ ਵੱਲੋਂ ਹੜਤਾਲ ਰਹੇਗੀ, ਕਿਉਂਕਿ ਡਾਕਟਰਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਹੜੇ ਕਿ ਤਰੱਕੀ ਦੀ ਮੰਗ ਹੈ ਡਾਕਟਰਾਂ ਦੀ ਔਰ ਨਾਲ ਨਵੀਂ ਭਰਤੀ ਦੀ ਮੰਗ ਵੀ ਹੈ ਔਰ ਡਾਕਟਰਾਂ ਦੀ ਸੁਰੱਖਿਆ ਦੀ ਮੰਗ ਨੂੰ ਲੈ ਕੇ ਲਗਾਤਾਰ ਜਿਹੜੇ ਨੇ ਉਹ ਡਾਕਟਰ ਮੰਗਾਂ ਜਿਹੜੀਆਂ ਪਿਛਲੇ ਸਮੇਂ ਤੋਂ ਕਰਦੇ ਆ ਰਹੇ ਨੇ, ਪਰ ਉਹਨਾਂ ਦੀਆਂ ਡਿਮਾਂਡਸ ਪੂਰੀਆਂ ਨਹੀਂ ਹੋ ਰਹੀਆਂ। ਇਸ ਤੋਂ ਬਾਅਦ ਅੱਜ PCMS association Punjab ਦੇ ਸੱਦੇ ਤੇ ਸਰਕਾਰੀ ਡਾਕਟਰਾਂ ਵੱਲੋਂ 3 ਘੰਟੇ ਦੀ OPD ਦੀ ਹੜਤਾਲ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਇੱਥੇ ਸਰਕਾਰੀ ਡਾਕਟਰ ਨੇ ਉਹ ਇੱਥੇ ਬੈਠੇ ਹੋਏ ਨੇ ਦਰੀਆਂ ਵਿਛਾ ਕੇ ਔਰ ਮੰਗ ਕਰ ਰਹੇ ਨੇ ਵੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਕਿਉਂਕਿ ਡਾਕਟਰਾਂ ਦੀ ਭਰਤੀ ਨਾ ਹੋਣ ਕਰਕੇ ਕੰਮ ਦਾ ਬੋਝ ਜ਼ਿਆਦਾ ਡਾਕਟਰਾਂ ਤੇ ਵੱਧ ਜਾਂਦਾ ਹੈ ਔਰ ਨਾ ਹੀ ਡਾਕਟਰਾਂ ਨੂੰ ਪਿਛਲੇ ਕਈ ਸਾਲਾਂ ਤੋਂ ਤਰੱਕੀ ਮਿਲ ਪਾ ਰਹੀ ਹੈ ਤੇ ਬਹੁਤ ਦੁਵਿਧਾ ਵਿੱਚ ਨੇ ਡਾਕਟਰ, ਜਿਸ ਕਰਕੇ ਅੱਜ ਤੋਂ ਡਾਕਟਰਾਂ ਵੱਲੋਂ ਹੜਤਾਲ 3 ਘੰਟੇ ਦੀ OPD ਬੰਦ ਰੱਖੀ ਗਈ ਹੈ ਔਰ 11 ਤਰੀਕ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਿਹੜੀ ਕਿ ਇਹਨਾਂ ਦੀ ਮੀਟਿੰਗ ਹੈ। ਜੇਕਰ ਮੀਟਿੰਗ ਵਿੱਚ ਕੋਈ ਮੰਗ ਦੇ ਉੱਤੇ ਫੈਸਲੇ ਨਹੀਂ ਪ੍ਰਵਾਨ ਹੁੰਦੇ ਤਾਂ ਉਸ ਤੋਂ ਬਾਅਦ ਡਾਕਟਰ ਜਿਹੜੇ ਕਿ ਇਹ ਹੜਤਾਲ ਨੂੰ ਅੱਗੇ ਵੀ ਵਧਾ ਸਕਦੇ ਨੇ। ਤਾਂ ਗੱਲਬਾਤ ਵੀ ਕਰਾਂਗੇ ਜਥੇਬੰਦੀ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਇਸ ਹੜਤਾਲ ਨੂੰ ਲੈ ਕੇ ਕੀ ਆਖਣਾ ਹੈ।
ਸਾਰੇ ਇੱਥੇ ਇਕੱਠੇ ਹੋਏ ਆ, ਜਿਹੜੇ ਸੀਨੀਅਰਸ ਨੇ ਵੈਸੇ ਮੁੱਦੇ ਤਾਂ ਸਾਰੇ ਡਿਸਕਸ ਕਰ ਦਿੱਤੇ ਨੇ ਆਲਰੇਡੀ, ਬਟ ਮੈਂ ਵੇਖ ਰਿਹਾ ਕਿ ਜਿੱਦਾਂ ਲਾਈਨ ਵੀ ਲੱਗੀ ਹੋਈ ਸਾਰਿਆਂ ਦੀ।
ਭਾਜੀ ਦੋ ਨਹੀਂ ਖੜੇ। ਤਾਂ ਇਸ ਮੌਕੇ ਤੇ ਸਾਡੇ ਨਾਲ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲਈ। ਭਾਜੀ, ਕੀ ਨਾਮ ਹੈ ਤੁਹਾਡਾ?
ਮਾਈਸੈਲਫ ਡਾਕਟਰ ਸਮੀਤਪਾਲ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਹਾਂ PCMS association Amritsar ਦਾ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, 3 ਘੰਟੇ ਦੀ ਜਿਹੜੀ ਤੁਸੀਂ OPD ਬੰਦ ਕੀਤੀ ਅੱਜ ਤੋਂ 3 ਦਿਨ, ਕਿਉਂ ਕੀਤੀ ਗਈ ਹੈ ਜੀ?
ਦੇਖੋ ਜੀ, ਸਰਕਾਰ ਦੇ ਅੱਗੇ ਅਸੀਂ ਬੜੇ ਚਿਰ ਤੋਂ ਆਪਣੇ ਬੜੇ ਮੁੱਦੇ ਰੱਖੇ ਨੇ। 40 ਤੋਂ 50 ਮੁੱਦੇ ਸਰਕਾਰ ਦੇ ਅੱਗੇ ਰੱਖੇ ਸੀਗੇ। ਉਹਦੇ ਵਾਸਤੇ ਡਾਇਰੈਕਟਰ ਸਾਹਿਬ ਨਾਲ, ਸਕੱਤਰ ਸਾਹਿਬ ਦੇ ਨਾਲ ਬਾਰ-ਬਾਰ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਵੱਡੇ ਦੋ ਮੁੱਦੇ ਨੇ, ACP ਬਹਾਲ ਕੀਤੀ ਜਾਵੇ, 4 ਸਾਲਾ, 9 ਸਾਲਾ, 14 ਸਾਲਾ, ਜੋ ਕਿ ਸਾਡਾ ਬਣਦਾ ਡਾਕਟਰਾਂ ਦਾ ਹੱਕ ਆ, ਉਹ ਦਿੱਤਾ ਜਾਵੇ, ਤੇ ਦੂਜਾ ਡਾਕਟਰਾਂ ਦੀ ਸਿਕਿਉਰਿਟੀ, ਪੈਰਾਮੈਡੀਕਲ ਸਟਾਫ ਦੀ ਸਿਕਿਉਰਿਟੀ, ਹਸਪੀਟਲ ਦੀ ਸਿਕਿਉਰਿਟੀ। ਇਹਦੇ ਉੱਤੇ ਸਰਕਾਰ ਛੇਤੀ ਤੋਂ ਛੇਤੀ ਲੋੜੀਂਦੇ ਕਦਮ ਚੁੱਕ ਕੇ ਛੇਤੀ ਤੋਂ ਛੇਤੀ ਨੋਟੀਫਿਕੇਸ਼ਨ ਜਾਰੀ ਕਰੇ, ਨਹੀਂ ਤੇ ਅਸੀਂ ਹੜਤਾਲ ਨੂੰ ਹੋਰ ਤੇਜ਼ੀ ਨਾਲ ਉਲੀਕਣ ਲਈ ਮਜਬੂਰ ਹੋ ਜਾਵਾਂਗੇ।
PCMS association Punjab ਦੀ ਮੀਟਿੰਗ ਵੀ ਹੈਗੀ 11 ਤਰੀਕ ਨੂੰ ਮੰਤਰੀ ਸਾਹਿਬ ਨਾਲ।
ਬਿਲਕੁਲ ਜੀ, ਸਕੱਤਰ ਸਾਹਿਬ ਹੋਰਾਂ ਨਾਲ ਬਹੁਤ ਵਾਰੀ ਮੀਟਿੰਗ ਹੋ ਚੁੱਕੀ ਹੈ। ਹੁਣ punjab ਦੇ ਵਿੱਤ ਮੰਤਰੀ ਤੇ ਸਿਹਤ ਮੰਤਰੀ ਸਾਹਿਬ ਨੇ 11 ਤਰੀਕ ਦਾ ਟਾਈਮ ਦਿੱਤਾ ਹੈ। ਇੱਕ ਸਬ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਜੇ ਉਸ ਕਮੇਟੀ ਨੇ 11 ਤਰੀਕ ਨੂੰ ਕੋਈ ਨਾ ਕੋਈ ਪੁਖਤਾ ਸਾਨੂੰ ਆਸ਼ਵਾਸਨ ਨਾ ਦਿੱਤਾ, ਕੋਈ ਨੋਟੀਫਿਕੇਸ਼ਨ ਨਾ ਕੱਢੀ ਲਿਖਤ ਵਿੱਚ, ਤੇ ਇਹ ਹੜਤਾਲ ਅੱਗੇ ਤੱਕ ਜਾਏਗੀ।
ਤੇ ਹੁਣ ਜੇ ਗੱਲ ਕਰ ਲਈਏ, 3 ਘੰਟੇ ਦੀ OPD ਬੰਦ ਰੱਖੀ ਹੈ?
ਹਾਂਜੀ, ਅੱਜ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ OPD services ਬੰਦ ਕਰ ਦਿੱਤੀਆਂ ਗਈਆਂ ਨੇ, ਐਮਰਜੈਂਸੀ ਸਰਵਿਸਿਜ਼ ਚਾਲੂ ਨੇ।
ਤੇ 11 ਤਰੀਕ ਤੋਂ ਬਾਅਦ ਇਹ ਤੁਹਾਡੀਆਂ ਮੰਗਾਂ ਵਿੱਚ ਗੌਰ ਨਹੀਂ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਕੀ ਹੈ?
ਜੇ 11 ਤਰੀਕ ਨੂੰ ਸਾਡੀਆਂ ਮੰਗਾਂ ਤੇ ਨਹੀਂ ਸੁਣਵਾਈ ਹੁੰਦੀ ਤੇ OPD ਪੱਕੇ ਤੌਰ ਤੇ ਬੰਦ ਕਰ ਦਿੱਤੀ ਜਾਏਗੀ ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਮਰਜੈਂਸੀ ਸਰਵਿਸਿਜ਼ ਵੀ ਸਾਨੂੰ ਬੰਦ ਕਰਨੀਆਂ ਪੈਣ।
ਡਾਕਟਰ ਸਾਹਿਬ, ਇਹਦਾ ਖਮਿਆਜ਼ਾ ਤਾਂ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਲੋਕ ਬੜੀ ਬੜੀ ਦੂਰੋਂ ਆਉਂਦੇ ਨੇ, ਕਿਉਂਕਿ ਰੱਬ ਤੋਂ ਬਾਅਦ ਡਾਕਟਰ ਨੂੰ ਹੀ ਲੋਕ ਦੇਖਦੇ ਨੇ ਵੀ ਰੱਬ ਦੇ ਰੂਪ ਵਿੱਚ।
ਮੇਰੀ ਹੱਥ ਜੋੜ ਕੇ ਸਾਰੇ ਲੋੜਵੰਦਾਂ ਨੂੰ ਮੈਂ ਮਾਫੀ ਮੰਗਦਾ ਕਿ ਅਸੀਂ ਮਜਬੂਰ ਹਾਂ, ਪਰ ਇਹ ਅੱਗੇ ਤੱਕ ਜੇ ਸੋਚਿਆ ਜਾਵੇ ਤੇ ਇਹਨਾਂ ਲੋਕਾਂ ਦਾ ਹੀ ਫਾਇਦਾ ਹੈ। ਪਿਛਲੇ 5 ਸਾਲਾਂ ਤੋਂ ਸਰਕਾਰ ਨੇ ਰੈਗੂਲਰ ਕੋਈ ਡਾਕਟਰਾਂ ਦੀ ਭਰਤੀ ਨਹੀਂ ਕੀਤੀ। ਇੱਕ ਮਰੀਜ਼, 250 ਮਰੀਜ਼ ਦੇ ਪਿੱਛੇ ਇੱਕ ਡਾਕਟਰ ਆ। ਤੁਸੀਂ ਆਪ ਸੋਚ ਲਓ ਕਿ ਇਹਨਾਂ ਮਰੀਜ਼ਾਂ ਨੂੰ ਕਿਹੋ ਜਿਹੀਆਂ ਸੇਵਾਵਾਂ ਮਿਲਦੀਆਂ ਹੋਣਗੀਆਂ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਰੈਗੂਲਰ ਡਾਕਟਰਾਂ ਦੀ ਭਰਤੀ ਕਰੇ, ਡਾਕਟਰਾਂ ਦੀ ਕਿੱਲਤ ਨੂੰ ਦੂਰ ਕਰੇ, ਤਾਂ ਜੋ ਇਹਨਾਂ ਲੋਕਾਂ ਦੇ ਹਿੱਤ ਦਾ ਧਿਆਨ ਰੱਖੇ। ਸਰਕਾਰ ਸਿਹਤ ਵਿਭਾਗ ਨੂੰ ਸੀਰੀਅਸਲੀ ਲਵੇ, ਇਹਨਾਂ ਲੋਕਾਂ ਦੇ ਦੁੱਖਾਂ ਨੂੰ ਸਮਝੇ। ਇਹ ਨਹੀਂ ਹੈ ਕਿ ਵੀ ਇੱਕ ਡਾਕਟਰ ਹੈ ਤੇ ਉਹਦੇ ਪਿੱਛੇ 250 ਮਰੀਜ਼ ਹੈ ਤੇ ਇੱਕ ਡਾਕਟਰ ਇੱਕ ਮਰੀਜ਼ ਨੂੰ ਸਿਰਫ 1 ਮਿੰਟ ਹੀ ਦੇ ਰਿਹਾ। ਜੇ ਅਸੀਂ ਇੱਕ ਮਰੀਜ਼ ਨੂੰ 1 ਮਿੰਟ ਦੇ ਰਹੇ ਹਾਂ ਤੇ ਫਿਰ ਅਸੀਂ ਇਹ ਨਾ ਕਹੀਏ ਕਿ ਸਾਡੇ ਬੱਚੇ ਕੈਨੇਡਾ ਜਾਂ ਆਸਟ੍ਰੇਲੀਆ ਕਿਉਂ ਜਾ ਰਹੇ ਨੇ, ਕਿਉਂਕਿ ਉੱਥੇ ਇੱਕ ਡਾਕਟਰ ਦੇ ਮਗਰ 10 ਮਰੀਜ਼ ਨੇ।
ਇੱਥੇ ਇੱਕ ਡਾਕਟਰ ਸਾਹਿਬ ਸੀਗੇ, ਉਹ ਸਪੀਚ ਕਰ ਰਹੇ ਸੀ ਵੀ ਮੇਰਾ ਬਹੁਤ ਮਨ ਕੀਤਾ ਮੈਂ ਡਾਕਟਰੀ ਛੱਡ ਦੇਵਾਂ। ਕੀ ਮਜਬੂਰੀਆਂ ਰਹੀਆਂ ਹੋਣਗੀਆਂ?
ਦੇਖੋ, ਇਹ ਤੇ ਉਹਦਾ ਮਨ ਭਰਿਆ ਹੈ। ਉਹ ਇੰਨੀ ਚਿਰ ਤੋਂ ਸਰਕਾਰੀ ਨੌਕਰੀ ਕਰ ਰਹੇ ਨੇ ਤੇ ਉਹ ਇੱਥੋਂ ਦੇ ਸਭ ਤੋਂ ਕਾਬਲ ਡਾਕਟਰ ਨੇ। ਅੱਜ ਇਹ ਹੜਤਾਲ ਹੈ ਤੇ ਉਹਦਾ ਮਨ ਭਰਿਆ, ਉਹਨੇ ਆਪਣੇ ਦਿਲ ਦੀ ਗੱਲ ਕਹਿ ਦਿੱਤੀ ਕਿ ਮੈਂ ਸੇਵਾ ਤੇ ਕਰ ਰਿਹਾ ਪਰ ਹੁਣ ਮੇਰਾ ਮਨ ਨਹੀਂ ਲੱਗਦਾ। ਤੋ ਸਰਕਾਰ ਇਹੋ ਜਿਹੇ ਕੰਮ ਕਰੇ ਕਿ ਡਾਕਟਰਾਂ ਨੂੰ ਆਪਣੇ ਵੱਲ ਅਟਰੈਕਟ ਕਰੇ, ਸਿਹਤ ਗਵਰਨਮੈਂਟ ਹੈਲਥ ਸਿਸਟਮ ਵੱਲ ਅਟਰੈਕਟ ਕਰੇ, ਤਾਂ ਜੋ ਲੋਕੀ ਪ੍ਰਾਈਵੇਟ ਵੱਲ ਜਾਣ ਬਾਰੇ ਸੋਚਣ ਹੀ ਨਾ, ਡਾਕਟਰ ਪ੍ਰਾਈਵੇਟ ਹਸਪਤਾਲਾਂ ਵੱਲ ਮੂੰਹ ਹੀ ਨਾ ਕਰਨ।
ਬਿਲਕੁਲ ਜੀ, ਬਿਲਕੁਲ। ਡਾਕਟਰ ਜਿਹੜੇ ਕਿ ਉਹ ਪ੍ਰਾਈਵੇਟ ਹਸਪੀਟਲ ਵੱਲ ਮੂੰਹ ਹੀ ਨਾ ਕਰਨ। ਮੈਮ, ਕੀ ਕਹਿਣਾ ਹੈ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਡਾਕਟਰੀ ਕਰਦੇ ਨੂੰ?
ਮੈਨੂੰ ਆਲਮੋਸਟ 12 ਸਾਲ ਹੋ ਚੁੱਕੇ ਆ ਆਪਣੀ ਨੌਕਰੀ ਕਰਦੇ ਨੂੰ। ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈਂਦਾ ਆ ਕਿ ਮੇਰੇ ਨਾਲ ਦੇ ਡਾਕਟਰ ਜਿਹੜੇ ਅੱਜ ਆਪਣੀ ਪੜ੍ਹਾਈ ਤੋਂ ਪਾਸ ਹੋ ਕੇ ਬਾਹਰ ਨਿਕਲਦੇ ਆ, ਉਹਦੇ ਤੇ ਮੇਰੇ ਪੇ ਸਕੇਲ 'ਚ ਕੋਈ ਫਰਕ ਨਹੀਂ ਹੈਗਾ। ਇੱਕ ਵਾਰ ਮਨ ਨੂੰ ਟੀਸ ਜ਼ਰੂਰ ਉੱਠਦੀ ਹੈ ਵੀ ਜੋ ਸੇਵਾਵਾਂ ਮੈਂ ਦੇ ਰਹੀ ਹਾਂ, ਠੀਕ ਹੈ, ਬਿਲਕੁਲ ਸਹੀ ਗੱਲ ਹੈ ਵੀ ਸ਼ਾਇਦ ਰੱਬ ਨੇ ਸੇਵਾ ਹੀ ਲਾਈ ਹੈ, ਪਰ ਮਨ ਬੜਾ ਦੁਖਦਾ ਆ ਕਿ ਪ੍ਰਾਈਵੇਟ ਸੈਟਅਪ 'ਚ ਜਿਹੜਾ ਅੱਜ ਨੌਕਰੀ ਕਰਨ ਵੜ ਰਿਹਾ ਆ, ਉਹਦੀ ਔਰ ਮੇਰੀ 12 ਸਾਲਾਂ ਦੀ ਨੌਕਰੀ 'ਚ ਪੇ ਸਕੇਲ ਦਾ ਕੋਈ ਫਰਕ ਨਹੀਂ ਹੈਗਾ। ਕਿਉਂ ਨਹੀਂ ਮਨ ਦੁਖੀ ਹੋਏਗਾ? ਸਰਕਾਰ ਦੀਆਂ ਪਾਲਿਸੀਆਂ ਦੇਖ ਕੇ ਆਪਣੇ ਕਰੀਅਰ ਪ੍ਰੋਗਰੈਸ਼ਨ ਦੀ ਡਿਮਾਂਡ ਕਰਨਾ ਕਿਉਂ ਗਲਤ ਹੈ? ਇਹ ਸਰਕਾਰ ਕੋਲ ਜਦੋਂ ਇਸ ਗੱਲ ਦਾ ਜਵਾਬ ਨਹੀਂ ਹੈ ਤੇ ਕਿਉਂ ਸਾਡੀਆਂ ਸੇਵਾਵਾਂ, ਸਾਡੀਆਂ ਕੈਰੀਅਰ ਪ੍ਰੋਗਰੈਸ਼ਨ, ਸਾਡੀਆਂ ਤਰੱਕੀਆਂ, ਸਾਡੀਆਂ ਤਨਖਾਹਾਂ, ਇਹ ਗੱਲਾਂ ਤੇ ਛੱਡ ਹੀ ਦਿਓ, ਸਾਨੂੰ ਸਿਕਿਉਰਿਟੀ ਤੱਕ ਦੇ ਕੇ ਸਰਕਾਰ ਰਾਜੀ ਨਹੀਂ ਹੈ ਇੱਕ ਸਹੀ ਢੰਗ ਨਾਲ। ਇਹ ਢਾਂਚਾ ਬਦਲਣਾ ਚਾਹੀਦਾ ਆ। ਅਸੀਂ ਸਿਰਫ ਸਰਕਾਰ ਤੋਂ ਇਹੀ ਮੰਗ ਰੱਖਦੇ ਹਾਂ। ਕਿਸੇ ਦਾ ਵੀ ਮਨ ਨਹੀਂ ਕਰਦਾ ਜਦੋਂ ਤੁਹਾਨੂੰ ਲੋਕਾਂ ਦਾ ਇੰਨਾ ਪਿਆਰ ਮਿਲਦਾ ਹੈ, ਤੁਸੀਂ 150, 250 ਮਰੀਜ਼ ਇੱਕ ਦਿਨ 'ਚ ਦੇਖ ਕੇ ਜਾਂਦੇ ਹੋ, ਤੁਹਾਨੂੰ ਵਾਕਈ ਮਨ ਖੁਸ਼ ਹੁੰਦਾ ਹੈ।
ਪਰਸਨਲ ਬੌਂਡਿੰਗ ਵੀ ਸ਼ਾਇਦ ਹੋ ਜਾਂਦੀ ਮਰੀਜ਼ ਨਾਲ, ਕਿਉਂਕਿ ਕਾਫੀ ਸਾਲ ਤੋਂ ਤੁਸੀਂ ਲੱਗੇ ਹੋ।
ਪਰਸਨਲ ਬੌਂਡਿੰਗ ਵੀ ਹੁੰਦੀ ਹੈ ਬਿਲਕੁਲ, ਲੇਕਿਨ ਜਦੋਂ ਤੁਸੀਂ ਇਹ ਦੇਖਦੇ ਹੋ ਕਿ ਤੁਹਾਨੂੰ ਆਪਣੇ ਹੱਕ ਮੰਗਣ ਲਈ ਤੁਹਾਨੂੰ ਇੱਕ ਆਹ ਸਟ੍ਰਾਈਕ ਤੇ ਜਾਣਾ ਪੈਂਦਾ ਹੈ, ਮਨ ਦੁਖੀ ਜ਼ਰੂਰ ਹੁੰਦਾ ਹੈ।
ਸਭ ਤੁਹਾਡੀ ਡਿਮਾਂਡ ਸੇ ਸਰਕਾਰ ਨਾਲ ਹੈ, ਪਰ ਲੋਕਾਂ ਨੂੰ ਦਿੱਕਤ ਆਉਂਦੀ ਹੈਗੀ ਜਿਹੜੇ ਤੁਹਾਡੇ ਮਰੀਜ਼।
ਦੇਖੋ, ਅਸੀਂ ਇਹ ਡਿਮਾਂਡ ਅੱਜ ਤੋਂ ਨਹੀਂ ਕਰ ਰਹੇ, ਬਹੁਤ ਸਾਲਾਂ ਤੋਂ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ, ਰਿਟਨ 'ਚ ਬਹੁਤ ਕੁਝ ਜਾ ਚੁੱਕਾ ਹੈ। ਆਪਣੀ ਮਨਮਰਜ਼ੀ ਨਾਲ ACP ਜਿਹੜੇ ਆ ਬੰਦ ਕਰ ਦਿੱਤੇ ਗਏ, ਸਾਡੇ ਕਈ ਅਦਾਇਰੇ ਬੰਦ ਕੀਤੇ ਗਏ। ਔਰ ਲੋਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਇੱਕ ਸਰਕਾਰੀ ਡਾਕਟਰ ਸਿਰਫ ਉਹਨਾਂ ਨੂੰ ਹੀ ਨਹੀਂ ਦੇਖ ਰਿਹਾ ਹੈ। ਅਸੀਂ ਹੋਰ ਟੈਕਨੀਕਲ ਕੰਮਾਂ 'ਚ ਬਹੁਤ ਮਸ਼ਰੂਫ ਹੈਗੇ ਹਾਂ, ਸਾਡੀਆਂ ਇਨਕੁਆਇਰੀਆਂ ਵੀ ਹੈਗੀਆਂ, ਅਸੀਂ ਹੋਰ ਕੰਮ ਵੀ ਕਰ ਰਹੇ ਹਾਂ, ਮੈਡੀਕੋ ਲੀਗਲ ਵੀ ਚੱਲ ਰਹੇ ਹੈ, ਸਾਡੇ ਹੋਰ ਬੜੇ ਅਦਾਇਰੇ ਜਿਹੜੇ ਆ ਅਸੀਂ ਡਿਸਟ੍ਰਿਕਟ ਲੈਵਲ ਤੇ ਕਵਰ ਕਰਦੇ ਹਾਂ। ਔਰ ਉਹ ਜਦੋਂ ਅਸੀਂ ਇੰਨੇ ਸਾਰੇ ਕੰਮ ਕਰ ਰਹੇ ਹਾਂ ਤੇ ਉਹ ਤੋਂ ਬਾਅਦ ਹਰ ਮੰਗ ਨੂੰ ਰਿਟਨ 'ਚ ਦੇਣ ਤੋਂ ਬਾਅਦ ਵੀ ਜਦੋਂ ਕਿਸੇ ਸਿੱਟੇ ਤੇ ਨਹੀਂ ਪਹੁੰਚਿਆ ਗਿਆ ਆ, ਤਾਂ ਅਸੀਂ ਹਾਰ ਕੇ ਸਟ੍ਰਾਈਕ ਕਰ ਰਹੇ ਹਾਂ। ਦੇਖੋ, ਇੱਕ ਇੱਕ ਬੰਦਾ, ਇੱਕ ਇੱਕ ਸਰਕਾਰੀ ਨੁਮਾਇੰਦਾ ਜੋ ਹੈ ਉਹ ਦੋ ਦੋ ਜਣਿਆਂ ਦਾ ਕੰਮ ਕਰ ਰਿਹਾ, ਘੱਟੋ ਘੱਟ ਦੋ ਜਾਂ ਸ਼ਾਇਦ ਤਿੰਨ ਦਾ। ਔਰ ਉਹ ਤੋਂ ਬਾਅਦ ਵੀ ਤੁਹਾਨੂੰ ਤੁਹਾਡੀ ਬਣਦੀ ਰਿਸਪੈਕਟ, ਤੁਹਾਡੀ ਬਣਦੀ ਸੇਵਾ ਜੇ ਉਹਦਾ ਮੁੱਲ ਨਹੀਂ ਪੈਂਦਾ ਹੈ, ਫਿਰ ਦਿਲ ਤੇ ਦੇਖੋ ਸਭ ਦਾ ਦੁਖਦਾ ਹੈ। ਕੌਣ ਚਾਹੇਗਾ ਉਹ ਆਪਣਾ ਮਰੀਜ਼ ਖਰਾਬ ਕਰੇ? ਉਹ ਮਰੀਜ਼ ਜਿਹਨੂੰ ਤੁਸੀਂ ਪਿਛਲੇ 10 ਸਾਲਾਂ ਤੋਂ ਦੇਖ ਰਹੇ ਹੋਗੇ। ਮੇਰੇ ਕੋਲ ਇੱਦਾਂ ਦੇ ਬੜੇ ਮਰੀਜ਼ ਨੇ ਜਿਹੜੇ ਕਿ ਜਿਹੜਾ ਪੂਰਾ ਪਰਿਵਾਰ ਦਾ ਮੇਰੇ ਤੇ ਇੰਨਾ ਟਰਸਟ ਬਣਿਆ ਕਿ ਉਹਨਾਂ ਦੇ ਪਰਿਵਾਰ ਦਾ ਹਰ ਇੱਕ ਮੈਂਬਰ ਮੇਰੇ ਕੋਲ ਹੀ ਦਿਖਾਣ ਆਉਂਦਾ ਹੈ OPD, ਜਿਹਦੇ ਵਿੱਚੋਂ ਮੇਰਾ ਆਪਣਾ ਕੋਈ ਪਰਸਨਲ ਏਜੰਡਾ ਨਹੀਂ ਹੈ, ਬਟ ਇੱਦਾਂ ਦੇ ਮਰੀਜ਼ ਨੂੰ ਜਦੋਂ ਮੈਂ ਖਰਾਬ ਕਰਦੀ ਹਾਂ ਸਟ੍ਰਾਈਕ ਤੇ ਬੈਠ ਕੇ, ਮੇਰਾ ਵੀ ਮਨ ਦੁਖਦਾ ਹੈ। ਪਰ ਇੱਕ ਲਿਮਿਟ ਤੱਕ ਹੀ ਦੇਖੋ ਕੋਈ ਵੀ ਕੰਮ ਕਰ ਸਕਦਾ ਹੈ। ਮਨ ਦੁਖਦਾ ਹੈ, ਕੀ ਕਰੀਏ, ਨਾ ਆਪਣਾ ਹੱਕ ਮੰਗੀਏ ਕੀ? ਇਸ ਕਰਕੇ ਸਾਡਾ ਸਟ੍ਰਾਈਕ ਤੇ ਜਾਣਾ ਹੁਣ ਬੜੀ ਮਜਬੂਰੀ ਬਣ ਗਿਆ ਹੈ।
ਬਿਲਕੁਲ ਜੀ, ਮਜਬੂਰੀ ਵਿੱਚ ਹੀ ਡਾਕਟਰ ਜਿਹੜੇ ਕਿ ਸਟ੍ਰਾਈਕ ਤੇ ਬੈਠੇ ਹੋਏ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਕਿ OPD ਦੀਆਂ ਸਲਿੱਪਾਂ ਕੱਟੀਆਂ ਜਾਂਦੀਆਂ ਨੇ। ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਪਰ ਸ਼ਾਇਦ ਲੋਕਾਂ ਨੂੰ ਜਾਣਕਾਰੀ ਨਹੀਂ ਹੋਣੀ। ਅੱਜ 3 ਘੰਟੇ ਦੀ ਜਿਹੜੀ OPD ਦੀ ਸਟ੍ਰਾਈਕ ਹੈ ਔਰ ਲੋਕ ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਵੱਡੀਆਂ ਲਾਈਨਾਂ ਵਿੱਚ ਖੜੇ ਹੋਏ ਨੇ, ਔਰ ਕਿਉਂਕਿ ਦੂਰੋਂ ਨੇੜਿਓਂ ਲੋਕ ਜਿਹੜੇ ਕਿ ਪਹੁੰਚਦੇ ਨੇ ਔਰ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਡਾਕਟਰਾਂ ਦੀ ਆਪਣੀ ਡਿਮਾਂਡ ਹੈ ਔਰ ਡਾਕਟਰ ਕਹਿ ਰਹੇ ਨੇ ਪਿਛਲੇ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਇਹਨਾਂ ਦੀ ਡਿਮਾਂਡਸ ਨੂੰ ਗੌਰ ਜਿਹੜਾ ਕਿ ਉਹ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਅੱਜ ਮਜਬੂਰੀ ਵਸ਼ ਡਾਕਟਰਾਂ ਨੇ 3 ਘੰਟੇ ਦੀ OPD ਦੀ ਸਟ੍ਰਾਈਕ ਕੀਤੀ। ਔਰ ਡਾਕਟਰਾਂ ਨੇ ਇਹ ਵੀ ਆਖਿਆ ਵੀ 11 ਤਰੀਕ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਔਰ ਸਿਹਤ ਮੰਤਰੀ ਨਾਲ ਜਿਹੜੀ ਕਿ ਮੀਟਿੰਗ ਰੱਖੀ ਗਈ ਹੈ, ਔਰ ਜੇਕਰ ਉਸ ਮੀਟਿੰਗ ਵਿੱਚ ਵੀ ਡਾਕਟਰਾਂ ਦੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ ਤਾਂ OPD ਦੀ ਜਿਹੜੀ ਕਿ ਸੇਵਾਵਾਂ ਨੇ ਉਹ ਪੂਰਨ ਤੌਰ ਤੇ ਬੰਦ ਕੀਤੀਆਂ ਜਾ ਸਕਦੀਆਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।